ਅਸੀਂ ਅੱਜ ਤਰਨਤਾਰਨ ਦੇ ਵਿੱਚ ਇੱਕ ਇਹੋ ਜਿਹੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਜਿੱਥੋਂ ਕਿ ਇਹਨਾਂ ਨੂੰ ਇਕੱਤੀ ਸਾਲ ਬਾਅਦ ਜਿਹੜਾ ਵਾ ਇਨਸਾਫ ਮਿਲਿਆ ਵਾ। ਡੀਜੀਪੀ
ਪੋਸਟ ਉਹਨਾਂ ਦੀ।
ਸਾਬਕਾ ਦੋ ਅਧਿਕਾਰੀਆਂ ਨੂੰ ਜਿਹੜਾ ਵਾ ਉਮਰ ਕੈਦ ਦੀ ਜਿਹੜੀ ਆ ਸਜ਼ਾ ਸੁਣਾਈ ਗਈ ਆ ਪੁਲਿਸ ਅਧਿਕਾਰੀਆਂ ਨੂੰ। ਆਪਾਂ ਗੱਲਬਾਤ ਕਰਾਂਗੇ ਪਰਿਵਾਰ ਤੋਂ, ਪੂਰਾ ਮਾਮਲਾ ਜਿਹੜਾ ਵਾ ਅ, ਸੁਣਾਂਗੇ ਕੀ ਗੱਲਬਾਤ ਸੀ ਸਾਰੀ, ਤੇ ਜਿਹੜੀ ਅੱਜ ਸੀਬੀਆਈ ਅਦਾਲਤ ਨੇ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈ ਆ, ਇਹ ਕਿਹੜੇ ਕਿਹੜੇ ਅ, ਲੋਕ ਸੀ ਤੇ ਕਿਹੜੇ ਇਹਨਾਂ ਨੇ ਜਿਹੜੇ ਅ, ਉਦੋਂ ਦੇ ਹਿਸਾਬ ਨਾਲ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਇਹਨਾਂ ਦੇ ਪਰਿਵਾਰ ਨੂੰ, ਤੇ ਗੱਲਬਾਤ ਕਰਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਗੱਲਬਾਤ ਹੀ ਸਾਰੀ ਜਿਹੜੀ ਅੱਜ ਦੋ ਅਫਸਰਾਂ ਨੂੰ ਜਿਹੜੀ ਉਮਰ ਕੈਦ ਦੀ ਜਿਹੜੀ ਸਜ਼ਾ ਜਿਹੜੀ ਸੁਣਾਈ ਗਈ ਆ, ਇਹ ਕੌਣ ਸ਼ਖਸ ਹੈਗੇ ਸੀ?
ਸਤਿ ਸ਼੍ਰੀ ਅਕਾਲ ਸਰ। ਸਰ, ਤਰ- ਸੰਨ ਤਰਿਆਨਵੇਂ ਦੇ ਵਿੱਚ ਮੇਰੇ ਤਾਇਆ ਜੀ ਗੁਲਸ਼ਨ ਕੁਮਾਰ ਜੀ ਸਬਜ਼ੀ ਦਾ ਕੰਮ ਕਰਦੇ ਸੀ ਅਤੇ ਸਾਡੀ ਗਲੀ ਦੇ ਵਿੱਚ ਇੱਕ ਐਡਵੋਕੇਟ ਸੀ ਜੀ। ਐਡਵੋਕੇਟ ਉਹਦੀ ਉਹਦੀ ਚੰਗੀ ਯਾਰੀ ਸੀ ਡੀ ਐਸ ਪੀ ਦੇ ਨਾਲ, ਡੀ ਐਸ ਪੀ ਦਿਲਬਾਗ ਸਿੰਘ, ਜਿਹੜੇ ਕਿ ਇਸ ਵਕਤ ਸਾਬਕਾ ਡੀ I ਜੀ ਰਿਟਾਇਰ ਹੋਏ ਨੇ। ਉਹਨਾਂ ਨਾਲ ਚੰਗੀ ਯਾਰੀ ਸੀ ਜੀ ਅਤੇ ਉਹਨਾਂ ਨੇ ਆਪਣਾ ਧੀਆਂ ਭੈਣਾਂ ਨੂੰ ਛੇੜਦਾ ਸੀ ਜੀ ਐਡਵੋਕੇਟ, ਅਤੇ ਮੇਰੇ ਤਾਇਆ ਜੀ ਨੂੰ ਕਿਤੇ ਗੱਲ ਕਹੀ ਵੀ ਸਾਡੇ ਮੁਹੱਲੇ ਦੇ ਵਿੱਚ ਇਹ ਗੱਲਾਂ ਨਹੀਂ ਚੱਲਣਗੀਆਂ, ਅਤੇ ਉਹਨੇ ਇਹੋ ਖੁਆਰ ਰੱਖਦਿਆਂ ਡੀ ਆਪਣੇ ਯਾਰ ਡੀ ਐਸ ਪੀ ਨੂੰ ਕਿਹਾ ਵੀ ਇਹਨੂੰ ਥੋੜ੍ਹਾ ਕੱਸ, ਅਤੇ ਉਹਨਾਂ ਨੇ ਸਾਨੂੰ ਸਾਡੇ ਮੇਰੇ ਤਾਇਆ ਜੀ, ਮੇਰੇ ਫਾਦਰ ਸਾਹਿਬ ਸਾਡੇ ਲੈਣ ਸਿਰ ਸੁੱਤੇ ਸੀ ਅਤੇ ਆ ਕੇ ਮੇਰੇ ਤਾਇਆ ਜੀ ਨੂੰ ਚੁੱਕ ਲਿਆ ਜੀ ਘਰੋਂ। ਮੇਰੇ ਨਾਲ ਤਾਇਆ ਜੀ ਨੂੰ ਚੁੱਕਦੇ ਸੀ, ਨਾਲੇ ਸਾਰਾ ਪਰਿਵਾਰ ਵੀ ਚੁੱਕ ਲਿਆ ਅਤੇ ਸਾਡੀ ਜਿਹੜੀ ਭੂਆ ਸੀ ਉਹਨੂੰ ਵੀ ਖੜਦੇ ਸੀ, ਪਰ ਉਹ ਸਾਰੇ ਮੁਹੱਲੇ ਵਾਲਿਆਂ ਨੇ ਰੋਕ ਲਿਆ ਵੀ ਧੀ ਧੀ ਕੁੜੀ ਨਹੀਂ ਖੜਨ ਦੇਣੀ, ਕੁੜੀ ਨਹੀਂ ਜਾਣ ਦੇਣੀ। ਅਤੇ ਸਾ ਇਹ ਪੰਜ ਭਰਾ ਸੀ, ਪੰਜਾਂ ਭਰਾਵਾਂ ਨੂੰ ਚੁੱਕ ਲਿਆ ਜੀ ਅਤੇ ਆਹ ਦੋ ਦੋ ਚਾਰ ਚਾਰ ਦਿਨ ਕਰਕੇ ਅਤੇ ਬਾਕੀ ਭਰਾ ਛੱਡਦੇ ਰਹੇ, ਚਾਰ ਭਰਾ ਛੱਡਤੇ। ਜਿਹੜਾ ਸਭ ਤੋਂ ਵੱਡਾ ਭਰਾ ਗੁਲਸ਼ਨ ਕੁਮਾਰ ਸੀ, ਉਹਨੂੰ ਨਹੀਂ ਛੱਡਿਆ ਜੀ।
ਤੇ ਜਿਹੜਾ ਅੱਜ ਜਿਹੜੀ ਸਜ਼ਾ ਹੋਈ ਆ, ਕਿਹੜੇ ਇਹਨਾਂ ਦਾ ਕੀ ਆਰੋਪ ਹੈਗਾ ਸੀ ਉਦੋਂ ਦੇ ਹਿਸਾਬ ਨਾਲ, ਜਾਂ ਐਨਕਾਊਂਟਰ ਕੀਤਾ ਸੀ ਤੁਹਾਡੇ ਫੈਮਿਲੀ ਦੇ ਮੈਂਬਰਾਂ ਦੇ ਨਾਲ?
ਇਹ ਜੀ ਸਰਕਾਰੀ ਅੱਤਵਾਦੀ ਸੀ ਜੀ ਡੀ ਐਸ ਪੀ ਦਿਲਬਾਗ ਸਿੰਘ ਅਤੇ ਮਾਨੋ ਚਾਹਲ। ਇਹਨਾਂ ਨੇ ਇਹ ਬਹੁਤ ਹੀ ਅੱਤਵਾਦ, ਇਹ ਅੱਤਵਾਦ ਆਮ ਲੋਕ ਨਹੀਂ ਖਿਲਾਰਿਆ, ਇਹ ਇਹ ਸਭ ਤੋਂ ਸਰਕਾਰੀ ਅੱਤਵਾਦ ਹੀ ਹੈ ਜੀ। ਇਹ ਸਰਕਾਰੀ ਅੱਤਵਾਦੀਆਂ ਨੇ ਮੇਰੇ ਤਾਇਆ ਜੀ ਦਾ ਫੇਕ ਐਨਕਾਊਂਟਰ ਬਣਾ ਕੇ ਮੇਰੇ ਤਾਇਆ ਜੀ ਨੂੰ ਮਾਰ ਦਿੱਤਾ ਜੀ। ਨਾਲ ਚਾਰ ਬੰਦੇ, ਚਾਰ ਸੀ, ਕਰਨੈਲ ਸਿੰਘ, ਜਰਨੈਲ ਸਿੰਘ ਅਤੇ ਨਾਲ ਇਹਨਾਂ ਦੇ ਇੱਕ ਹੋਰ ਫਰੈਂਡ ਸੀ ਉਹਨੂੰ ਜਿੰਦਾ ਸਿੰਘ, ਉਹਨੂੰ ਅਤੇ ਆਪਣਾ ਐਨਕਾਊਂਟਰ ਬਣਾ ਕੇ ਮਾਰ ਦਿੱਤਾ ਝੂਠਾ। ਅਤੇ ਜਦੋਂ ਲਾਸ਼ ਲੈਣ ਜਦੋਂ ਅਸੀਂ ਸਬ ਰੋਟੀ ਦੇਣ ਗਏ ਉੱਥੇ ਵੀ ਉਹ ਕਹਿੰਦੇ ਪਾਪਾ ਜੀ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਹਾਡੇ ਮੁੰਡੇ ਨੂੰ ਮਾਰ ਦਿੱਤਾ ਗਿਆ, ਤੁਸੀਂ ਹੋਸਪਿਟਲ ਜਾ ਕੇ ਪਤਾ ਕਰੋ। ਮੇਰੇ ਦਾਦਾ ਜੀ ਹੋਸਪਿਟਲ ਜਦੋਂ ਤੱਕ ਜਦ ਤੱਕ ਜਾਂਦੇ ਨੇ, ਇਹ ਉੱਥੋਂ ਪੋਸਟਮਾਰਟਮ ਕਰਾ ਕੇ ਲਾਸ਼ਾਂ ਚੁੱਕ ਕੇ ਲੈ ਆਉਂਦੇ ਨੇ ਜੀ ਆਪਣੀ ਸ਼ਮਸ਼ਾਨ ਘਾਟ ਦੇ ਵਿੱਚ। ਅਤੇ ਜੋ ਦਾਦਾ ਜੀ ਸ਼ਮਕਾਨ ਸ਼ਮਸ਼ਾਨ ਘਾਟ ਸਾਈਕਲ ਲੈ ਕੇ ਪਹੁੰਚਦੇ ਨੇ ਅਤੇ ਉਦੋਂ ਪਤਾ ਲੱਗਦਾ ਵੀ ਉੱਤੇ ਟਾਇਰ ਪਾ ਕੇ, ਮਿੱਟੀ ਦਾ ਤੇਲ ਪਾ ਕੇ, ਗੰਦੀਆਂ ਲੱਕੜਾਂ ਪਾ ਕੇ ਇਹਨਾਂ ਨੂੰ ਸਾੜ ਦਿੱਤਾ ਗਿਆ। ਸਾਨੂੰ ਲਾਸ਼ ਤੱਕ ਵੇਖਣ ਦਾ ਮੌਕਾ ਨਹੀਂ ਦਿੱਤਾ ਇਹਨਾਂ ਦਰਿੰਦਿਆਂ ਨੇ। ਐਡੇ ਤਗੜੇ ਪੰਜਾਬ ਪੁਲਿਸ ਦੇ ਦਰਿੰਦੇ ਨੇ ਦੋਵੇਂ।
ਸੀਬੀਆਈ ਦਾ ਤੁਸੀਂ ਕਿਸ ਤਰ੍ਹਾਂ ਵੇਂਦੇ ਜੇ ਜਿਹੜਾ ਅੱਜ ਇਕੱਤੀ ਸਾਲ ਬਾਅਦ ਜਿਹੜਾ ਫੈਸਲਾ ਆਇਆ?
ਹਾਂਜੀ sir, D C B I ਜਿਹੜੀ ਪਹਿਲਾਂ ਜੰਮੂ ਕਸ਼ਮੀਰ ਦੀ ਸੀ। ਜੰਮੂ ਕਸ਼ਮੀਰ ਦੇ ਜਦੋਂ ਤ- ਤ- ਆਪਣੇ ਦਾਦਾ ਜੀ ਨੇ ਕੇਸ ਲਾਇਆ ਸੀ ਅਤੇ ਇਹਨਾਂ ਨੇ ਸਟੇਅ ਲਵਾ ਤਾ ਡੀ ਐਸ ਪੀ ਦਿਲਬਾਗ ਸਿੰਘ ਨੇ ਅਤੇ ਮਾਨੋ ਚਾਹਲ ਨੇ ਵੀ ਇਹ ਸੀ ਬੀ ਆਈ ਅਦਾਲਤ ਜੰਮੂ ਕਸ਼ਮੀਰ ਦੀ ਹੈ, ਇਹ ਇੱਕ ਇਨਕੁਆਇਰੀ ਨਹੀਂ ਕਰ ਸਕਦੀ। ਫਿਰ ਮੇਰੇ ਦਾਦਾ ਜੀ ਨੇ ਉੱਤੇ ਚਿੱਠੀਆਂ ਪਾ ਪਾ ਕੇ ਪਾਰਲੀਮੈਂਟ ਨੂੰ, ਚੰਗੀਆਂ ਆਪਣਾ ਪੀ ਐਮ ਸਾਹਿਬ ਨੂੰ, ਅਤੇ ਉੱਥੋਂ ਸਟੇਅ ਤੜਵਾਇਆ ਜੀ ਵੀ ਇਹ ਸੀ ਸੀ ਬੀ ਆਈ ਅਦਾਲਤ ਆ, ਹੈ ਅਤੇ Punjab ਵੀ ਇੰਡੀਆ ਦੇ ਵਿੱਚ ਹੀ ਆਉਂਦਾ ਹੈ ਅਤੇ ਆਪਣੀ ਇਨਕੁਆਇਰੀ ਕਰ ਸਕਦੀ। ਉਹ ਤੋਂ ਅਠਾਰਾਂ ਸਾਲ ਬਾਅਦ ਸਟੇਅ ਟੁੱਟਿਆ, ਉਹ ਤੋਂ ਪੰਦਰਾਂ ਸਾਲ ਫਿਰ ਕੇਸ ਚੱਲਿਆ ਜੀ, ਪੰਦਰਾਂ ਬਾਰਾਂ ਸਾਲ। ਉਹ ਤੋਂ ਬਾਅਦ ਜਾ ਕੇ ਅੱਜ ਸਜ਼ਾ ਮਿਲੀ ਹੈ ਜੀ। ਕੱਲ੍ਹ ਦੇ ਇਹਨਾਂ ਨੂੰ ਇੱਕ ਮਾਨੋ ਚਾਹਲ ਨੂੰ ਮਿਲੀ ਸੀ ਜੀ, ਉਮਰ ਕੈਦ ਦੀ, ਅੱਜ ਡੀਆਈਜੀ ਨੂੰ ਵੀ ਸੁਣਾ ਦਿੱਤੀ ਗਈ। ਡੀਆਈਜੀ ਦਿਲਬਾਗ ਸਿੰਘ ਪਹਿਲਾਂ ਡੀਐਸਪੀ ਹੁੰਦਾ ਸੀ ਜੀ, ਹੁਣ ਡੀਆਈਜੀ ਰਿਟਾਇਰ ਸਾਬਕਾ ਹੋਇਆ ਜੀ, ਸਾਬਕਾ ਡੀਆਈਜੀ ਜੀ।
ਇਹ ਕਿਹੋ ਜਿਹਾ ਤਸ਼ੱਦਦ ਕਰਦੇ ਸੀ ਉਦੋਂ ਦੇ ਹਿਸਾਬ ਦੇ ਨਾਲ, ਜਿਹੜੇ ਐਨਕਾਊਂਟਰ, ਜਿਹੜੇ ਫੇਕ ਐਨਕਾਊਂਟਰ ਕਰਦੇ ਸੀ, ਹੋਰ ਵੀ ਲੋਕਾਂ ਦੇ ਕਰਦੇ ਸੀ ਜਾਂ ਤੁਹਾਡੇ ਨਾਲ ਹੀ ਜਿਹੜੇ ਵਾਪਰਿਆ?
ਸਰ, ਇਹਨਾਂ ਨੇ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ, ਮੈਨੂੰ ਇਹ ਮੇਰੇ ਦਾਦਾ ਜੀ ਦੇ ਵੇਖਣ ਦੀਆਂ ਗੱਲਾਂ, ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਪੁੱਠੀਆਂ ਟੰਗ ਕੇ ਤਸ਼ੱਦਦ ਕਰਦੇ ਰਹੇ ਆ। ਐਡੇ ਦਰਿੰਦੇ ਸੀ ਇਹ। ਅਤੇ ਮੇਰੇ ਪੂਰੇ ਤੇ ਮੇਰੇ ਤਾਇਆ ਜੀ ਨੂੰ, ਮੇਰੇ ਤਾਇਆ ਜੀ ਮੇਰੇ ਦਾ ਮੇਰੇ ਫਾਦਰ ਸਾਹਿਬ ਦਾਦੇ ਨੇ ਵੀ ਸਾਨੂੰ ਨੰਗਿਆਂ ਕਰਕੇ ਇਹਨਾਂ ਨੇ ਕੁੱਟਦੇ ਰਹੇ। ਠੀਕ ਆ ਜੀ, ਪੰਜ ਪੰਜ ਚਾਰ ਚਾਰ ਦਿਨ ਕੁੱਟਿਆ, ਫਿਰ ਛੱਡਤਾ, ਪਰ ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ, ਲੱਤਾਂ ਵੀ ਤੋੜਤੀਆਂ ਅਤੇ ਬਾਹਾਂ ਵੀ ਤੋੜਤੀਆਂ। ਅਤੇ ਤੇ ਕੁੜੀਆਂ ਇਹਨਾਂ ਨੇ ਕੁੜੀਆਂ ਚੁੱਕ ਕੇ ਕਲੱਬ ਹੀ ਇੱਥੇ ਬੜਾ ਮਸ਼ਹੂਰ ਤਰਨ ਤਾਰਨ ਦੇ ਵਿੱਚ ਵੀ ਆਪਣਾ ਪਾਰਕ ਦੇ ਲਾਗੇ, ਉੱਥੇ ਧੀਆਂ ਭੈਣਾਂ ਨਚਾਉਂਦੇ ਰਹੇ ਜੀ ਇਹ।
ਜਿਹੜਾ ਅ, ਅਨ- ਤੁਹਾਡੇ ਕੋਲ ਕੋਈ ਆਫਰਾਂ ਵੀ ਆਉਂਦੀਆਂ ਰਹੀਆਂ ਕੋਈ ਇਸ ਕੇਸ ਨੂੰ ਲੈ ਕੇ ਰਾਜੀਨਾਮੇ ਦੀਆਂ?
ਸਰ, ਸਾਨੂੰ ਜਦੋਂ ਮੇਰੇ ਦਾਦਾ ਸੀ ਜਿੰਦਾ ਸੀ ਉਦੋਂ ਡੇਢ ਕਰੋੜ ਦੀ ਔਫਰ 'ਤੇ ਸਰਕਾਰੀ ਨੌਕਰੀ, ਅਤੇ ਦਾਦਾ ਜੀ ਦੇ ਡੈਥ ਹੋਣ ਤੋਂ ਬਾਅਦ ਮੇਰੇ ਚਾਚਾ ਜੀ ਜਦੋਂ ਕੇਸ ਹੈਂਡਓਵਰ ਕੇ ਹੋਇਆ ਅਤੇ ਚਾਚਾ ਜੀ ਨੂੰ ਤਿੰਨ ਕਰੋੜ ਦੀ ਔਫਰ ਆਈ ਸੀ ਲਾਸਟ 'ਤੇ। ਤਾਂ ਅਸੀਂ ਕਿਹਾ ਵੀ ਨਹੀਂ, ਅਸੀਂ ਨਹੀਂ ਲੈਣੇ ਪੈਸੇ, ਅਸੀਂ ਦਾਦਾ ਜੀ ਨੂੰ ਕੇਸ, ਦਾਦਾ ਜੀ ਦੀ ਇਹੋ ਲਾਸਟ ਹੀ ਖਵਾਹਿਸ਼ ਵੀ ਮੈਂ ਕੇਸ ਜਿੱਤਣਾ ਵਾ, ਮੈਂ ਸਜ਼ਾ ਦਿਵਾਉਣੀ ਇਹਨਾਂ ਨੂੰ।
ਕਿੰਨੇ ਆਫਰਾਂ ਕੌਣ ਕਰਦਾ ਸੀ ਤੁਹਾਨੂੰ?
ਇਹ ਡੀਐਸਪੀ ਦਿਲਬਾਗ ਸਿੰਘ ਅਤੇ ਮਾਨੋਚਾਹਲ ਦੇ ਬੰਦੇ ਜਿਹੜੇ ਜੀ, ਜਿਹੜੇ ਕਰਿੰਦੇ ਇਹਨਾਂ ਦੇ।
ਬਾਕੀ ਹੋਰ ਪਰਿਵਾਰ ਨਾਲ ਪਰਿਵਾਰ ਦੇ ਜੀ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ, ਜਿਵੇਂ ਜਿਹੜਾ ਉਦੋਂ ਦੇ ਹਿਸਾਬ ਨਾਲ ਤਸ਼ੱਦਦ ਕੀਤਾ ਪਰਿਵਾਰ ਦੇ ਉੱਤੇ ਜਾਂ ਫੇਕ ਐਨਕਾਊਂਟਰ ਕੀਤਾ, ਕੀ ਕਹਿਣਾ ਚਾਹੁੰਦਾ ਉਦੋਂ ਤੁਸੀਂ ਜਿਹੜਾ ਇਨਸਾਫ ਅੱਜ ਮਿਲਿਆ?
ਸਾਨੂੰ ਬਸ ਅਸੀਂ ਇਹੀ ਕੁਛ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪਿਤਾ ਜੀ ਨੂੰ ਮਤਲਬ ਕਿ ਇਨਸਾਫ ਮਿਲ ਗਿਆ। ਉਹਨਾਂ ਦੀ ਇੱਕੋ ਖਵਾਹਿਸ਼ ਸੀ ਕਿ ਇਹਨਾਂ ਨੂੰ ਸਜ਼ਾ ਮਿਲੇ ਅਤੇ ਅਸੀਂ ਪੈਸਾ ਨਹੀਂ ਕੋਈ ਲੈਣਾ, ਉਹਨਾਂ ਨੂੰ ਸਜ਼ਾ ਮਿਲ ਗਈ ਆ, ਉਹਨਾਂ ਨੂੰ ਬਸ ਇਹੋ ਇਨਸਾਫ ਮਿਲ ਗਿਆ, ਇਹੀ ਚਾਹੁੰਦੇ ਸੀ ਉਹ। ਵੀ ਇਹਨਾਂ ਨੂੰ ਸਜ਼ਾ, ਹਾਂਜੀ।
ਜਿਹੜਾ ਇਨਸਾਫ ਇਨਸਾਫ ਮਿਲਦਾ, ਤੁਸੀਂ ਸੰਤੁਸ਼ਟ ਹੈਗੇ ਹੁਣ ਫੈਮਿਲੀ?
ਹਾਂਜੀ, ਅਸੀਂ ਸੰਤੁਸ਼ਟ ਹਾਂ। ਸਾਨੂੰ ਪੈਸਿਆਂ ਦੀ ਵੀ ਔਫਰਾਂ ਦਿੰਦੇ ਸੀ, ਅਸੀਂ ਪੈਸੇ ਨਹੀਂ ਲਿੱਤੇ ਅਤੇ ਸਾਡੇ ਸਹੁਰਾ ਸਾਹਿਬ ਜੀ ਦਾ ਵੀ ਇਹੀ ਸੀਗਾ ਕਿ ਮੈਂ ਇਹਨਾਂ ਨੂੰ ਸਜ਼ਾ ਦਿਵਾਉਣੀ ਹੈ। ਅੱਜ ਉਹਨਾਂ ਨੂੰ ਸਜ਼ਾ ਮਿਲ ਗਈ ਹੈ, ਅੱਜ ਉਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਗਈ।
ਬਿਲਕੁਲ ਜੀ, ਇਹ ਪਰਿਵਾਰ ਜਿਹੜਾ ਕਿ ਇੱਕ ਪੀੜਤ ਪਰਿਵਾਰ ਸੀ, ਜੋ ਕਿ ਅਹ, ਇਹਨਾਂ ਦਾ ਇੱਕੋ ਹੀ ਮ- ਮਕਸਦ ਸੀ ਵੀ ਜਿਹੜੇ ਪੁਲਿਸ ਅਫਸਰਾਂ ਨੇ ਉਦੋਂ ਫੇਕ ਐਨਕਾਊਂਟਰ ਬਣਾ ਕੇ ਇਹਨਾਂ ਦੇ ਪਰਿਵਾਰ ਦੇ ਉੱਤੇ ਤਸ਼ੱਦਦ ਔਰ ਐਨਕਾਊਂਟਰ ਕੀਤਾ, ਅੱਜ ਇਕੱਤੀ ਸਾਲ ਬਾਅਦ ਜਿਹੜਾ ਇਨਸਾਫ ਜਿਹੜਾ ਮਿਲਿਆ ਵਾ, ਪਰਿਵਾਰ ਜਿਹੜਾ ਇਸ ਵੇਲੇ ਸੰਤੁਸ਼ਟ ਜਿਹੜਾ ਵਾ ਦਿਖਾਈ ਦੇ ਰਿਹਾ ਵਾ ਔਰ ਮਾਨਯੋਗ ਅਦਾਲਤ ਦਾ ਵੀ ਧੰਨਵਾਦ ਕਰ ਰਿਹਾ ਵਾ। ਸੰਦੀਪ ਮਿਲਾਪ, living India news, Tarn Taran.